ਜੋਗਰ ਸਟੱਡੀ ਵੀਜ਼ਾ ਦੀ ਆਂਦੀ ਹੈ ਤਾਂ ਢੇ ਸਾਰੀ ਕੰਟਰੀਜ਼ ਦੀ ਆਪਸ਼ਨ ਜੋ ਹੈ ਸਟੂਡੈਂਟ ਕੋਲ ਹੈ ਪਰ ਅੱਜ ਕੱਲ ਅਸੀਂ ਦੇਖ ਰਿਹਾ ਕਿ ਸਾਡੇ ਕੋਲ ਵੀ ਜੋ ਸਵਾਲ ਆ ਰਹੇ ਨੇ ਉਹ ਜਰਮਨੀ ਨੂੰ ਲੈ ਕੇ ਬਹੁਤ ਆ ਰਹੇ ਨੇ ਸੋ ਜਰਮਨੀ ਬਾਰੇ ਸਟੂਡੈਂਟਸ ਸਵਾਲ ਸੀ ਸਾਨੂੰ ਕਿ ਹੋਰ ਦੱਸਿਆ ਵੀ ਜਾਏ ਸਟੂਡੈਂਟ ਅਪਲਾਈ ਵੀ ਕਰ ਰਹੇ ਨੇ ਔਰ ਵੀਜ਼ਾ ਵੀ ਚੰਗੇ ਜ਼ਰੂਰ ਇੱਥੇ ਲੱਗ ਰਹੇ ਨੇ ਸੋ ਇਸੇ ਤੇ ਆਪਾਂ ਅੱਜ ਤੋਂ ਇਹ ਵੀਡੀਓ ਰੱਖਾਂਗੇ ਕਿ ਕਿਸ ਤਰ੍ਹਾਂ ਦੀ ਪ੍ਰੋਫਾਈਲਸ ਲਈ ਆਪਾਂ ਇੱਕ ਚੰਗੀ ਆਪਸ਼ਨ ਜਰਮਨੀ ਸਟੱਡੀ ਵੀਜ਼ਾ ਨੂੰ ਮੰਨ ਸਕਦੇ ਆ ਜਾਂ ਜਿਹੜੇ ਸਟੂਡੈਂਟ ਸਾਨੂੰ ਪੁੱਛ ਰਹੇ ਨੇ ਕਿ ਅਸੀਂ ਕੈਨੇਡਾ ਲਈ ਐਲੀਜੀਬਲ ਨਹੀਂ ਹੋ پا ਰਹੇ ਆ ਆਸ ਅਪਲਾਈ ਕਰੀਏ ਕੀ ਚੰਗੀਆਂ ਆਪਸ਼ਨ ਸਾਨੂੰ ਮਿਲ ਸਕਦੀਆਂ ਨੇ ਸੋ ਸਟੂਡੈਂਟ ਦੇ ਮਨ ਵਿੱਚ ਸਵਾਲ ਤਾਂ ਢੇਰ ਸਾਰੇ ਹੁੰਦੇ ਨੇ ਤੇ ਅਸੀਂ ਆਪਣੀ ਡਿਊਟੀ ਸਮਝਦੇ ਹਾਂ ਕਿ ਜੋ ਵੀ ਸਵਾਲ ਸਾਡੇ ਕੋਲ ਆਂਦਾ ਹੈ ਉਸ ਨੂੰ ਲੈ ਕੇ ਇੱਕ ਐਕਸਪਰਟ ਸਲਾਹ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੀ ਕਰੀਏ ਤੇ ਅੱਜ ਦੀ ਵੀਡੀਓ ਖਾਸ ਤੌਰ ਤੇ ਇਸੇ ਤੇ ਹੈ ਕਿ ਜਰਮਨੀ ਸਟੱਡੀ ਵੀਜ਼ਾ ਆਖਿਰ ਹੈ ਕਿ ਕੌਣ ਸਟੂਡੈਂਟ ਅਪਲਾਈ ਕਰ ਸਕਦਾ ਹੈ ਕਿਸ ਤਰ੍ਹਾਂ ਦੀ ਪ੍ਰੋਫਾਈਲ ਦੇ ਲਈ ਬੈਸਟ ਆਪਸ਼ਨ ਆਪਾਂ ਮੰਨ ਸਕਦੇ ਔਰ ਕਿਹੜੀ-ਕਿਹੜੀ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਜਰਮਨੀ ਸਟੱਡੀ ਵੀਜ਼ਾ ਲਈ ਅਪਲਾਈ ਕਰ ਸਕਦੇ ਔਰ ਕਿਸ ਤਰ੍ਹਾਂ ਦੇ ਵੀਜ਼ਾ ਸਕਸੈਸ ਰੇਟ ਵੀ ਇੱਥੇ ਆਪਾਂ ਦੇਖ ਰਹ ਸਵਾਗਤ ਹੈ ਜੀ ਸਾਰਿਆਂ ਦਾ ਮੈਂ ਹਰਜੋਤ ਕੌਰ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀ ਸਕੈਰ ਐਜੂਕੇਸ਼ਨ ਤੋਂ ਐਕਸਪਰਟ ਕਾਉਂਸਲਰ ਕਿਰਨਦੀਪ ਕੌਰ ਸਾਡੇ ਨਾਲ ਨੇ ਸਵਾਗਤ ਹੈ ਜੀ ਸਤਿ ਸ੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਕਿਰਨਦੀਪ ਕੌਰ ਫਰਮ ਸਟੱਡੀ ਸਕੁਆਇਰ ਚੰਡੀਗੜ੍ਹ ਬ੍ਰਾਂਚ ਤੋਂ ਜੀ ਸੋ ਕਿਰਨ ਜੀ ਜ਼ਰੂਰ ਆਪਾਂ ਜਿਵੇਂ ਮੈਂ ਸਟਾਰਟਿੰਗ ਵਿੱਚ ਗੱਲ ਚ ਗੱਲ ਕਰ ਚੁੱਕੀ ਆ ਜਰਮਨੀ ਸਟੱਡੀ ਵੀਜ਼ਾ ਨੂੰ ਲੈ ਕੇ ਤਾਂ ਤੁਸੀਂ ਜ਼ਰੂਰ ਇੱਕ ਐਕਸਪਰਟ ਸਲਾਹ ਸਟੂਡੈਂਟ ਨੂੰ ਇੱਕ ਇੱਕ ਪੁਆਇੰਟ ਕਿ ਜੇ ਉਹ ਡਿਸੀਜਨ ਲੈ ਰਹੇ ਨੇ ਜਰਮਨੀ ਸਟੱਡੀ ਵੀਜ਼ਾ ਲਈ ਅਪਲਾਈ ਕਰਨਾ ਕਿਉਂਕਿ ਆਪਾਂ ਹੁਣ ਦੀ ਗੱਲ ਕਰੀਏ ਬਹੁਤ ਸਟੂਡੈਂਟ ਦਾ ਰੁਝਾਨ ਆਪਾਂ ਦੇਖ ਰਹੇ ਆ ਸਟੂਡੈਂਟ ਅਪਲਾਈ ਵੀ ਕਰ ਰਹੇ ਨੇ ਵੀਜ਼ਾ ਵੀ ਆ ਰਹੇ ਨੇ ਤਾਂ ਕਿਸ ਤਰ੍ਹਾਂ ਦੀ ਆਪਸ਼ਨ ਤੁਸੀਂ ਅੱਜ ਦੇ ਸਮੇਂ ਵਿੱਚ ਮੰਨਦੇ ਹੋ ਜਰਮਨੀ ਸਟੱ ਤੇ ਸੈਕਿੰਡ ਮੋਸਟ ਲਾਈਕ ਪ੍ਰੇਫਰੇਬਲ ਕੰਟਰੀ ਹੈ ਅਮੰਗ ਇੰਟਰਨੈਸ਼ਨਲ ਸਟੂਡੈਂਟਸ ਠੀਕ ਹੈ ਸੋ ਜਰਮਨ ਬੇਸਿਕਲੀ ਫੇਮਸ ਕਦੇ ਵਾਸਤੇ ਆ ਟੈਕਨੀਕਲ ਪ੍ਰੋਗਰਾਮਸ ਦੇ ਲਈ ਔਰ ਐਡਮਿਨ ਸੈਕਸ਼ਨ ਦੇ ਲਈ ਕਿਉਂਕਿ ਜਿੰਨੀਆਂ ਵੀ ਵੱਡੀਆਂ ਵੱਡੀਆਂ ਕੰਪਨੀਆਂ ਨੇ ਜਿਵੇਂ BMW ਮਰਸੀਡੀਜ਼ ਆਡੀ ਇਹ ਸਾਰੀਆਂ ਦਾ ਹੱਬ ਹੈ ਜਰਮਨ ਸੋ ਜੇ ਕੋਈ ਵੀ ਸਟੂਡੈਂਟ ਹੈ ਜਿਹਦਾ ਪੀਟੀ ਜਾਂ ਆਇਲਸ ਜਾਂ ਟੋਫਲ ਦਾ ਸਕੋਰ ਘੱਟ ਹੈ ਜਾਂ ਫਿਰ ਤੁਹਾਡੀ ਪਰਸੈਂਟੇਜ ਕਿਤੇ ਨਾ ਕਿਤੇ 50% ਹੈ ਲਾਸਟ ਸਟੱਡੀ ਤੋਂ ਤੁਸੀਂ ਜਰਮਨ ਦੇ ਲਈ ਅਪਲਾਈ ਕਰ ਸਕਦੇ ਹੋ ਨੋਮੀਨਲ ਫੀਸ ਸਟਰਕਚਰ ਹੈ ਰੀਜ਼ਨ ਬਿਹਾਈਂਡ ਕਿਉਂਕਿ ਪਬਲਿਕ ਯੂਨੀਵਰਸਿਟੀਆਂ ਵੇਵ ਆਫ ਦਿੰਦੀਆਂ ਨੇ ਟਿਊਸ਼ਨ ਫੀਸ ਤੇ ਅਗਰ ਪ੍ਰਾਈਵੇਟ ਯੂਨੀਵਰਸਿਟੀ ਚ ਵੀ ਤੁਹਾਡੀ ਪ੍ਰੋਫਾਈਲ ਐਲੀਜੀਬਲ ਬੰਦੀ ਹੈ ਤਾਂ ਉਹਦੇ ਚ ਵੀ ਨੋਮੀਨਲ ਚਾਰजेस ਨੇ ਕੋਈ ਬਹੁਤ ਜ਼ਿਆਦਾ ਫੀਸ ਨਹੀਂ ਹੈ 6 ਲੱਖ ਤੋਂ ਲੈ ਕੇ 8 ਲੱਖ ਚ ਤੁਸੀਂ ਆਪਣੀ 1 ਸਾਲ ਦੀ ਪੜ੍ਹਾਈ ਹੈ ਜਿਹੜੀ ਉਹ ਪੂਰੀ ਕਰ ਸਕਦੇ ਹੋ ਠੀਕ ਹੈ ਐਂਡ ਕੋਈ ਐਪਲੀਕੇਸ਼ਨ ਫੀਸ ਨਹੀਂ ਹੈ ਟਿਊਸ਼ਨ ਫੀਸ ਤੁਸੀਂ ਪੇ ਕਰਨੀ ਹੁੰਦੀ ਹੈ ਇਸ ਤੋਂ ਇਲਾਵਾ 1 ਸਾਲ ਦਾ ਲਿਵਿੰਗ ਐਕਸਪੈਂਸ ਦਿਖਾਣਾ ਜਿਵੇਂ ਅੱਜ ਦੇ ਟਾਈਮ ਚ ਕੀ ਹੈ ਹਰ ਇੱਕ ਕੰਟਰੀ ਦੇ ਵਿੱਚ ਕੀ ਹੈ ਤੁਹਾਨੂੰ ਫੰਡਸ ਦਿਖਾਣੇ ਪੈਂਦੇ ਆ ਇਦਾਂ ਦਾ ਜਰਮਨੀ ਚ ਕੋਈ ਸਟਰਕਚਰ ਨਹੀਂ ਹੈ ਤੁਸੀਂ ਆਪਣਾ ਬਲੌਕਡ ਅਕਾਊਂਟ ਓਪਨ ਕਰੋ ਸਾਲ ਦੀ ਟਿਊਸ਼ਨ ਫੀਸ ਦੋ ਐਮਬੈਸੀ ਨੂੰ ਅਪ ਆਪਣਾ ਵੀਜ਼ਾ ਜਿਹੜਾ ਉਹ ਤੁਸੀਂ ਲੈ ਸਕਦੇ ਹੋ ਇਸ ਟਾਈਮ ਤੇ ਜੋ ਵੀਜ਼ਾ ਸਕਸੈਸ ਰੇਟ ਜਰਮਨੀ ਦਾ ਚੱਲ ਰਿਹਾ ਉਹ 99% ਹੈ ਇਸ ਤੋਂ ਇਲਾਵਾ ਜਰਮਨੀ ਫੇਮਸ ਹੈ এমਪਲੋਇਮੈਂਟ ਵਾਸਤੇ ਜਰਮਨ ਦੇ ਵਿੱਚ ਇਸ ਟਾਈਮ ਤੇ 98% এমਪਲੋਇਮੈਂਟ ਹੈ ਜੋ ਸਟੂਡੈਂਟ ਜਰਮਨ ਯੂਨੀਵਰਸਿਟੀ ਤੋਂ ਸਟੱਡੀ ਕਰਦੇ ਹਨ ਉਹਨਾਂ ਨੂੰ এমਪਲੋਇਮੈਂਟ ਮਿਲਦੀ ਮਿਲਦੀ ਹੈ ਉਹ ਇਨ ਕੰਟਰੀ ਆਫ ਆਫਸਾਈਡ ਦੀ ਕੰਟਰੀ ਕਿਤੇ ਵੀ ਉਹਨਾਂ ਨੂੰ ਮਿਲ ਸਕਦੀ ਹੈ ਸਕਾਲਰਸ਼ਿਪ ਡਿਸਕਾਊਂਟ ਬਹੁਤ ਵਧੀਆ ਆਪਸ਼ਨਸ ਹੈ ਜਰਮਨ ਦੇ ਕੋਲ 15% ਤੋਂ ਲੈ ਕੇ 40% ਤੱਕ ਦੀ ਸਕਾਲਰਸ਼ਿਪ ਮਿਲਦੀ ਹੈ ਸਟੂਡੈਂਟਸ ਨੂੰ ਇਸ ਤੋਂ ਇਲਾਵਾ ਸਭ ਤੋਂ ਵਧੀਆ ਜੋ ਪਲੱਸ ਪੁਆਇੰਟ ਹੈ ਜਰਮਨ ਸਟੱਡੀ ਵੀਜ਼ਾ ਦਾ ਬੱਚੇ ਨੂੰ ਸ਼ੈਨੇਗਨ ਵੀਜ਼ਾ ਮਿਲਦਾ ਜਿਹਦੇ ਵਿੱਚ 29 ਕੰਟਰੀਜ਼ 'ਚ ਬੱਚਾ ਬਿਨਾਂ ਵੀਜ਼ੇ ਤੋਂ ਟਰੈਵਲ ਕਰ ਸਕਦਾ ਹੈ ਕਿਸੇ ਵੀ ਕੰਟਰੀ ਦੇ ਵਿੱਚ ਠੀਕ ਹੈ ਇਹ ਸਭ ਤੋਂ ਵੱਡਾ ਪਲੱਸ ਪੁਆਇੰਟ ਹੈ ਮੋਰਓਵਰ ਪੋਸਟ ਸਟੱਡੀ ਵਰਕ ਰਾਈਟਸ ਬਹੁਤ ਵਧੀਆ ਨੇ ਜਰਮਨੀ ਦੇ ਤੁਸੀਂ 18 ਮਹੀਨੇ ਦਾ ਪੋਸਟ ਸਟੱਡੀ ਵਰਕ ਸਰਚ ਵੀਜ਼ਾ ਜਿਹੜਾ ਉਹ ਅਪਲਾਈ ਕਰ ਸਕਦੇ ਹੋ ਇਸ ਤੋਂ ਇਲਾਵਾ ਬਲੂ ਕਾਰਡ ਦੀ ਆਪਸ਼ਨ ਵੀ ਹੈ ਸਟੂਡੈਂਟ ਦੇ ਕੋਲ ਜੇ ਤੁਹਾਡੇ ਕੋਲ ਫੁੱਲ ਟਾਈਮ ਕੰਟਰੈਕਟ ਹੈ ਡਿਊਰਿੰਗ ਸਟੱਡੀ ਔਰ ਆਫਟਰ ਫਿਨਿਸ਼ ਦੀ ਸਟੱਡੀ ਤੁਸੀਂ ਬਲੂ ਕਾਰਡ ਸਿੱਧਾ ਮੀਨਸ 4 ਸਾਲ ਦਾ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ ਔਰ ਪੀਆਰ ਦੇ ਬਹੁਤ ਵਧੀਆ ਆਪਸ਼ਨਸ ਨੇ ਮੀਨਸ ਸਟੂਡੈਂਟ ਕਿਸੇ ਵੀ ਕੰਟਰੀ 'ਚ ਤੁਹਾਡੀ ਪ੍ਰੋਫਾਈਲ ਐਲੀਜੀਬਲ ਨਹੀਂ ਬਣ ਰਹੀ ਤੁਸੀਂ ਜਰਮਨੀ ਦੇ ਵਿੱਚ ਅਪਲਾਈ ਕਰ ਸਕਦੇ ਹੋ ਕਿਉਂਕਿ ਜਰਮਨੀ ਇੱਕ ਇਦਾਂ ਦੀ ਡੈਸਟੀਨੇਸ਼ਨ ਹੈ ਜਿਹਦੇ 'ਚ ਤੁਹਾਨੂੰ ਨੰਬਰ ਆਫ ਓਪਰਚ्युनिटीज ਮਿਲ ਰਹੀਆਂ ਤੁਸੀਂ ਘੱਟ ਫੀਸ ਤੇ ਆਪਣਾ ਵਿਦੇਸ਼ ਪੜਾਈ ਕਰਨ ਦਾ ਸੁਪਨਾ ਜਿਹੜਾ ਉਹਨੂੰ ਪੂਰਾ ਕਰ ਸਕਦੇ ਹੋ ਜੀ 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 ਬਿਲਕੁਲ ਤਾਂ ਕਿਰਨ ਜੀ ਮੈਂ ਜ਼ਰੂਰ ਚਾਹੂੰਗੀ ਕਿ ਤੁਸੀਂ ਇਨਟੇਕਸ ਨੂੰ ਲੈ ਕੇ ਵੀ ਸਟੂਡੈਂਟਸ ਨੂੰ ਜ਼ਰੂਰ ਅਵੇਅਰ ਕਰੋ ਜਿਹੜੇ ਸਟੂਡੈਂਟ ਅਗਰ ਅਪਲਾਈ ਕਰਨਾ ਚਾਹਣ ਔਰ ਜ਼ਰੂਰ ਇਹ ਦੱਸਣਾ ਕਿ ਆਪਾਂ ਜਦੋਂ ਵੀਜ਼ਾ ਸਕਸੈਸ ਰੇਟ ਦੀ ਗੱਲ ਕਰਦੇ ਹਾਂ ਤਾਂ ਕਿੰਨੀ ਰੇਸ਼ੋ ਵਿੱਚ ਪੋਜ਼ਿਟਿਵ ਰਿਜ਼ਲਟ ਦੇਖੇ ਜਾਂਦੇ ਨੇ ओके सो ਜੇ ਆਪਾਂ ਇਨਟੇਕ ਦੀ ਗੱਲ ਕਰੀਏ ਤਾਂ ਪਬਲਿਕ ਯੂਨੀਵਰਸਿਟੀ ਦੇ ਸਿਰਫ ਦੋ ਹੀ ਇਨਟੇਕ ਨੇ ਇੱਕ ਹੈਗਾ ਸਮਰ ਇਨਟੇਕ ਸੈਕੰਡ ਵਿంటర్ ਇਨਟੇਕ ਪਬਲਿਕ ਯੂਨੀਵਰਸਿਟੀ ਦੀ ਐਪਲੀਕੇਸ਼ਨ ਓਪਨਿੰਗ ਐਂਡ ਕਲੋਜ਼ਿੰਗ ਦੀਆਂ ਕੁਝ ਡੈਡਲਾਈਨਸ ਨੇ ਠੀਕ ਹੈ ਐਂਡ ਅਗਰ ਪ੍ਰਾਈਵੇਟ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ ਸਭ ਤੋਂ ਵੱਡੀ ਫਲੈਕਸੀਬਿਲਟੀ ਇੱਥੇ ਰੋਲਿੰਗ ਇਨਟੇਕਸ ਹੈ ਮੀਨਸ ਤੁਸੀਂ ਜਨੂਅਰੀ ਫੈਬਰੂਰੀ ਮਾਰਚ ਅਪ੍ਰੈਲ ਹਰ ਇੱਕ ਯੂਨੀਵਰਸਿਟੀ ਕਿਸੇ ਨਾ ਕਿਸੇ ਇਨਟੇਕ 'ਚ ਤੁਹਾਨੂੰ ਪ੍ਰੋਗਰਾਮਸ ਹੈ ਜਿਹੜੇ ਉਹ ਪ੍ਰੋਵਾਈਡ ਕਰਦੀ ਹੈ ਠੀਕ ਹੈ ਅਗਰ ਵੀਜ਼ਾ ਸਕਸੈਸ ਰੇਟ ਦੀ ਗੱਲ ਕਰੀਏ ਤਾਂ ਇਸ ਟਾਈਮ ਤੇ ਜਰਮਨ ਦਾ ਜੋ ਵੀਜ਼ਾ ਸਕਸੈਸ ਰੇਟ ਹੈ ਉਹ 99% ਆ ਰਿਹਾ ਹਾਈ ਕਮਿਸ਼ਨ ਤੋਂ ਠੀਕ ਹੈ ਚਾਹੇ ਤੁਸੀਂ ਬੈਚਲਰ ਦੇ ਲਈ ਅਪਲਾਈ ਕਰ ਰਹੇ ਹੋ ਚਾਹੇ ਮਾਸਟਰਸ ਦੇ ਲਈ ਅਪਲਾਈ ਕਰ ਰਹੇ ਹੋ ਵੀਜ਼ਾ ਇਸ ਟਾਈਮ ਤੇ ਹਾਈ ਨੋਟਸ ਦੇ ਨੇ ਠੀਕ ਹੈ ਜਿਵੇਂ ਤੁਸੀਂ ਕਿਹਾ ਰੋਲਿੰਗ ਇਨਟੇਕਸ ਨੇ ਢੇਰ ਸਾਰੇ ਨੇ ਤੇ ਸਟੂਡੈਂਟ ਨੂੰ ਆਪਣਾ ਪ੍ਰੋਸੈਸਿੰਗ ਟਾਈਮ ਕਿੰਨਾ ਮੰਨ ਕੇ ਚੱਲਣਾ ਚਾਹੀਦਾ ਹੈ ਔਰ ਕਿਸੇ ਵੀ ਜਿਸ ਵੀ ਇਨਟੇਕ ਲਈ ਅਪਲਾਈ ਕਰ ਰਿਹਾ ਤੇ ਕਿੰਨਾ ਟਾਈਮ ਪਹਿਲਾਂ ਅਪਲਾਈ ਜ਼ਰੂਰ ਕਰ ਦੇਣਾ ਚਾਹੀਦਾ 2 ਤੋਂ 3 ਮੰਥ ਬਿਫੋਰ ਠੀਕ ਹੈ ਦੋ ਤੋਂ ਤਿੰਨ ਮਹੀਨੇ ਪਹਿਲਾਂ ਤੁਸੀਂ ਅਪਲਾਈ ਕਰੋ ਮੀਨ ਇਹਦੇ ਵਿੱਚ ਏਪੀਐਸ ਹੈ ਮੀਨਸ ਅੰਬੈਸੀ ਤੋਂ ਆਪਾਂ ਆਪਣੇ ਡਾਕੂਮੈਂਟਸ ਵੈਰੀਫਾਈ ਕਰਵਾਣੇ ਆ ਜੇ ਆਪਣੇ ਕੋਲ ਏਪੀਐਸ ਸਰਟੀਫਿਕੇਟ ਹੈਗਾ ਤਾਂ ਆਪਣੇ ਕੋਲ 1 ਮੰਥ ਦੇ ਅੰਦਰ ਅੰਦਰ ਸਾਰਾ ਪ੍ਰੋਸੈਸ ਜਿਹੜਾ ਉਹ ਕੰਪਲੀਟ ਹੋ ਜਾਂਦਾ ਹੈ ਅੰਬੈਸੀ ਜੋ ਹੈ ਉਹ 1 ਮਹੀਨੇ ਦਾ ਟਾਈਮ ਜ਼ਰੂਰ ਲੈ ਰਹੀ ਹੈ ਤਾਂ ਆਪਾਂ ਔਨ ਐਨ ਐਵਰੇਜ ਆਪਾਂ 3 ਤੋਂ 4 ਮਹੀਨੇ ਦਾ ਟਾਈਮ ਲੈ ਕੇ ਚੱਲ ਸਕਦੇ ਹਾਂ ਠੀਕ ਹੈ ਤੇ ਇੱਕ ਹੋਰ ਜਿਹੜੇ ਸਟੂਡੈਂਟਸ ਦੇ ਸਵਾਲ ਹੁੰਦੇ ਚੰਗੀ ਪ੍ਰੋਫਾਈਲਸ ਆ ਜਿਨ੍ਹਾਂ ਦੀ ਸਕਾਲਰਸ਼ਿਪ ਪ੍ਰੋਗਰਾਮਸ ਕਿਸ ਤਰ੍ਹਾਂ ਦੇ ਜਰਮਨੀ ਸਟੱਡੀ ਵੀਜ਼ਾ ਵਿੱਚ ਸਟ ਦੇਖੋ ਸਭ ਤੋਂ ਵਧੀਆ ਕੁਐਸਚਨ ਹੈ ਇਹ ਜਿਵੇਂ ਪਬਲਿਕ ਯੂਨੀਵਰਸਿਟੀ ਹੈ ਉਹਦੇ ਚ ਟਿਊਸ਼ਨ ਫੀਸ ਹੈ ਜੋ ਉਹ ਵੇਵ ਆਫ ਹੈ ਮੀਨਸ ਨੋਮੀਨਲ ਚਾਰਜ ਨੇ ਇੱਕ ਸਾਲ ਦੀ ਫੀਸ 2.5 ਤੋਂ 3 ਲੱਖ ਵੀ ਆਂਦੀ ਹੈ ਠੀਕ ਹੈ ਅਗਰ ਉੱਥੇ ਪ੍ਰਾਈਵੇਟ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ ਪ੍ਰਾਈਵੇਟ ਯੂਨੀਵਰਸਿਟੀ ਦੀ ਫੀਸ ਆਫਟਰ ਸਕਾਲਰਸ਼ਿਪ ਜੇ ਆਪਾਂ ਗੱਲ ਕਰੀਏ ਤਾਂ 5.5 ਲੱਖ ਤੋਂ ਲੈ ਕੇ 9.5 10 ਲੱਖ ਦੇ ਅਰਾਊਂਡ ਹੀ ਫੀਸ ਹੈ ਇੱਕ ਸਾਲ ਦੀ ਸਕਾਲਰਸ਼ਿਪ ਹੈ ਜਿਹੜਾ ਉਹ 20% ਅਸਲ ਚ ਇੱਥੇ ਸਕਾਲਰਸ਼ਿਪ ਨਹੀਂ ਮਿਲਦੀ ਇੱਥੇ ਡਿਸਕਾਊਂਟ ਮਿਲਦਾ ਹਰ ਇੱਕ ਸਟੂਡੈਂਟ ਨੂੰ ਠੀਕ ਹੈ ਸਕਾਲਰਸ਼ਿਪ ਇੱਕ ਅਲੱਗ ਪਾਰਟ ਹੈ ਡਿਸਕਾਊਂਟ ਇੱਕ ਅਲੱਗ ਪਾਰਟ ਹੈ ਰੀਜ਼ਨ ਬਿਹਾਈਂਡ ਪਬਲਿਕ ਯੂਨੀਵਰਸਿਟੀਆਂਜ਼ ਵੇਵ ਆਫ ਹੈ ਤਾਂ ਪ੍ਰਾਈਵੇਟ ਯੂਨੀਵਰਸਿਟੀਆਂਜ਼ ਹਰ ਇੱਕ ਸਟੂਡੈਂਟ ਨੂੰ ਡਿਸਕਾਊਂਟ ਦਿੰਦੀਆਂ ਜੋ ਕਿ 20% ਤੋਂ ਲੈ ਕੇ 40% ਤੱਕ ਦਾ ਹਰ ਇੱਕ ਸਟੂਡੈਂਟ ਨੂੰ ਮਿਲਦਾ ਬੀਟੋ ਸਟੂਡੈਂਟ 50% ਵਾਲਾ ਆ ਰਿਹਾ ਹੈ ਚਾਹੇ ਉਹ 80 90% ਵਾਲਾ ਸਟੂਡੈਂਟ ਆ ਰਿਹਾ ਹੈ ਜੀ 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 ਠੀਕ ਹੈ ਬਿਲਕੁਲ ਤੇ ਜਿਵੇਂ ਆਪਾਂ ਗੱਲ ਕਰੀਏ ਜਿਹੜੇ ਕੋਈ ਸਟੂਡੈਂਟ ਨੂੰ ਕਿਸੇ ਕੰਟਰੀ ਤੋਂ ਅਗਰ ਰਿਫਿਊਜ਼ਲ ਮਿਲ ਚੁਕੀ ਹੈ ਉਹ ਵੀ ਅਪਲਾਈ ਕਰ ਸਕਦੇ ਨੇ ਉਹਨਾਂ ਦੇ ਵੀ ਚੰਗੇ ਚਾਂਸਸ ਆਪਾਂ ਮੰਨ ਸਕਦੇ ਹਾਂ ਬਿਲਕੁਲ ਜੀ ਬਿਲਕੁਲ ਸਟੂਡੈਂਟ ਕਿਸੇ ਵੀ ਕੰਟਰੀ ਤੋਂ ਰਿਫਿਊਜ਼ ਹੈ ਉਹਦਾ ਮੈ ਏ ਲਾਈਕ ਸਟੱਡੀ ਚ ਗੈਪ ਹੈ ਫਾਰ ਇਗਜ਼ਾਮਪਲ ਕੋਈ ਬੱਚਾ ਪਿਛਲੇ 5 ਸਾਲ ਤੋਂ ਕੈਨੇਡਾ ਆਸਟ੍ਰੇਲੀਆ ਯੂਐਸ ਹਰ ਇੱਕ ਜਗ੍ਹਾ ਤੇ ਉਹ ਜਾ ਰਿਹਾ ਬਟ ਉਹਦਾ ਕੰਮ ਨਹੀਂ ਬਣ ਰਿਹਾ ਤੁਸੀਂ ਜਰਮਨੀ ਅਪਲਾਈ ਕਰ ਸਕਦੇ ਹੋ ਔਰ ਜਰਮਨੀ ਦਾ ਵੀਜ਼ਾ ਇਸ ਟਾਈਮ ਤੇ 100% ਚੱਲ ਰਿਹਾ ਠੀਕ ਹੈ ਉਹਦਾ ਰੀਜ਼ਨ ਇਹ ਹੈ ਕਿ ਤੁਸੀਂ ਫਾਰ ਇਗਜ਼ਾਮਪਲ ਕਿਸੇ ਵੀ ਕੰਟਰੀ ਤੋਂ ਤੁਸੀਂ ਰਿਜੈਕਟ ਹੋ ਗਏ ਹੋ ਤੁਹਾਡੇ ਕੋਲ 4 ਰਿਫਿਊਜ਼ਲ 5 ਰਿਫਿਊਜ਼ਲ ਯੂ ਕੈਨ ਅਪਲਾਈ ਫਾਰ ਜਰਮਨੀ ਠੀਕ ਹੈ ਕੋਈ ਉਹਦਾ ਸਟੱਡੀ ਗੈਪ ਨਹੀਂ ਹੈ ਮਤਲਬ ਸਟੱਡੀ ਗੈਪ ਐਕਸੈਪਟੇਬਲ ਹੈ ਸਿਰਫ ਐਸਓਪੀ ਜਸਟੀਫਾਈ ਕਰਨਾ ਉਹ ਸਾਡਾ ਕੰਮ ਠੀਕ ਹੈ ਠੀਕ ਹੈ ਬਿਲਕੁਲ ਤੇ ਓਵਰਆਲ ਸਟੂਡੈਂਟ ਜ਼ਰੂਰ ਸਮਝ ਗਏ ਹੋਣੇ ਕਿ ਓਵਰਆਲ ਅੱਜ ਦੇ ਟਾਈਮ ਵਿੱਚ ਇੱਕ ਚੰਗੀ ਆਪਸ਼ਨ ਮੰਨ ਸਕਦੇ ਆ ਖਾਸ ਕਰਕੇ ਉਹਨਾਂ ਸਟੂਡੈਂਟਸ ਲਈ ਜਿਨ੍ਹਾਂ ਦੀ ਰਿਫਿਊਜ਼ਲ ਇੱਕ ਵਾਰ ਨਹੀਂ ਦੋ ਵਾਰੀਆਂ ਕੁਝ ਜ਼ਿਆਦਾ ਵਾਰ ਵੀ ਆ ਚੁੱਕੀ ਹੈ ਸਟਡੀ ਗੈਪ ਪੈ ਚੁੱਕਿਆ ਉਹਨਾਂ ਦੇ ਲਈ ਵੀ ਵੈਸੇ ਵੀ ਓਵਰਆਲ ਜਿਵੇਂ ਕਿ ਕਿਰਨ ਜੀ ਨੇ ਦੱਸਿਆ ਹੈ ਕਿ ਬਹੁਤ ਅੱਛਾ ਸਕਸੈਸ ਰੇਟ ਵੀ ਇੱਥੇ ਆਪਾਂ ਦੇਖ ਪਾ ਰਹੇ ਆ ਜ਼ਰੂਰ ਤੁਸੀਂ ਜੋ ਹੈ ਇਸ ਉੱਪਰ ਆਪਣੀ ਪ੍ਰੋਫਾਈਲ ਨੂੰ ਲੈ ਕੇ ਪੂਰੀ ਜਾਣਕਾਰੀ ਜ਼ਰੂਰ ਲੈ ਸਕਦੇ ਹੋ ਕਿ ਕਿਹੜੀ-ਕਿਹੜੀ ਆਪਸ਼ਨ ਨਾਲ ਤੁਸੀਂ ਅੱਗੇ ਵੱਧ ਸਕਦੇ ਹੋ ਤਾਂ ਜ਼ਰੂਰ ਜਿਹੜਾ ਨ ਆਫਿਸ ਵਿਜ਼ਿਟ ਕਰ ਸਕਦੇ ਹੋ ਪੂਰੀ ਇਨਫੋਰਮੇਸ਼ਨ ਅਗਰ ਤੁਸੀਂ ਆਪਣੇ ਡਾਕੂਮੈਂਟਸ ਦੀ ਅਸੈਸਮੈਂਟ ਕਰਵਾ ਕੇ ਲੈਣਾ ਚਾਹੁੰਦੇ ਹੋ ਕਿ ਤੁਹਾਡੇ ਲਈ ਕਿਹੜੇ ਬੈਸਟ ਕੋਰਸਸ ਨੇ ਕਿਹੜੀ ਜਗ੍ਹਾ ਤੁਸੀਂ ਅਪਲਾਈ ਕਰੋ ਪੂਰਾ ਪ੍ਰੋਸੀਜਰ ਸਟੈਪ ਬਾਈ ਸਟੈਪ ਸਮਝਣਾ ਚਾਹੁੰਦੇ ਹੋ ਤਾਂ ਵਿਜ਼ਿਟ ਕਰਕੇ ਤੁਸੀਂ ਸਾਰਾ ਪ੍ਰੋਸੈਸ ਜ਼ਰੂਰ ਸਮਝ ਸਕਦੇ ਹੋ ਅਦਰਵਾਇਜ਼ ਜੋ ਹੈ ਪੰਜਾਬ ਦੇ ਵਿੱਚ ਜਲੰਧਰ ਅਤੇ ਲੁਧਿਆਣਾ ਵਿੱਚ ਵੀ ਇਹਨਾਂ ਦੇ ਆਫਿਸ ਨੇ ਤੇ ਜੇਕਰ ਤੁਸੀਂ ਕਿਰਨ ਜੀ ਨੂੰ ਮਿਲਣਾ ਚਾਹੁੰਦੇ ਹੋ ਤਾਂ ਚੰਡੀਗੜ੍ਹ ਆਫਿਸ ਵਿੱਚ ਹੀ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ ਹੋਰ ਕੋਈ ਸਵਾਲ ਹੋਣ ਤਾਂ ਤੁਸੀਂ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਤਾਂ ਕਿ ਉਹਨਾਂ ਟਾਪਿਕਸ 'ਤੇ ਵੀ ਅਸੀਂ ਅ ਵੀਡੀਓਜ਼ ਬਣਾਈਏ ਔਰ ਸਟੂਡੈਂਟਸ ਨੂੰ ਅਵੇਅਰ ਕਰਕੇ ਪੂਰੀ ਜਾਣਕਾਰੀ ਉਹਨਾਂ ਤੱਕ ਪਹੁੰਚਾ ਸਕੀਏ ਬਹੁਤ ਬਹੁਤ ਥੈਂਕਸ ਕਿਰਨ ਜੀ ਇਹ ਪੂਰੀ ਇਨਫੋਰਮੇਸ਼ਨ ਜਿਹੜੀ ਤੁਸੀਂ ਅੱਜ ਜਰਮਨੀ ਸਟੱਡੀ ਵੀਜ਼ਾ ਨੂੰ ਲੈ ਕੇ ਦਿੱਤੀ ਹੈ ਸਟੂਡੈਂਟਸ ਨੂੰ ਅਵੇਅਰ ਕੀਤਾ ਹੈ ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਂਦੇ ਰਵਾਂਗੇ ਫਿਲਹਾਲ ਲਈ ਦਿਓ ਜੀ ਇਜਾਜ਼ਤ ਥੈਂਕ ਯੂ so much ਥੈਂਕ ਯੂ